ਥੱਪੜ ਪਿਆ ਕੰਗਣਾ ਰਨੌਤ ਦੇ, ਜਿਨੇ ਕਦੇ ਇਹ ਕਿਹਾ ਕਿ KPS Gill ਨੇ ਬਹੁਤ ਵਧੀਆ ਜਿਹੜਾ ਹੈ ਟਰੀਟ ਕੀਤਾ punjab ਨੂੰ, ਕਦੇ ਉਹ ਕਹਿੰਦੀ ਹੈ ਕਿ ਇਹ ਸਾਰੇ ਅੱਤਵਾਦੀ ਨੇ, ਜਾਂ ਫਿਰ ਕਹਿ ਦਿੰਦੀ ਹੈ ਕਿ 100-100 ਰੁਪਏ ਤੇ ਇਹ ਜਿਹੜੀਆਂ ਬੀਬੀਆਂ ਨੇ ਇਹ ਵਿਕਦੀਆਂ ਨੇ, ਇਹਨਾਂ ਨੂੰ ਕੋਈ ਵੀ ਲਿਜਾ ਸਕਦਾ। ਸੋ ਕਰੈਕਟਰ ਦੇ ਉੱਤੇ ਵੀ ਉਹਨੇ ਮਤਲਬ ਪੂਰੇ punjab ਨੂੰ ਉਹਨੇ ਟਾਰਗੇਟ ਕੀਤਾ ਹੈ। ਕਿਵੇਂ ਦੇਖਦੇ ਹੋ?
ਜਿਹੜਾ ਬਿਆਨ ਵੀ ਆਇਆ ਸੀ ਨਾ ਕੰਗਣਾ ਦਾ, ਹਮੇਸ਼ਾ ਵਾਂਗ ਉਹੀ ਝੂਠ ਤੇ ਉਹ ਨਹੀਂ ਕੰਟਰੋਵਰਸੀ ਕ੍ਰੀਏਟ ਕਰਨ ਦਾ ਜਾਂ ਸਿੱਖਾਂ ਨੂੰ ਪੰਜਾਬੀਆਂ ਨੂੰ ਅਟੈਕ ਕਰਨ ਵਾਲਾ।
ਪਰ ਹੁਣ ਕੰਗਣਾ ਬਾਰੇ ਇਹ ਕਿਹਾ ਜਾ ਰਿਹਾ, ਕੁਝ ਸਿਆਣੇ ਬਣਦੇ ਜਿਹੜੇ ਲੋਕ ਨੇ, ਇਹਦਾ ਪ੍ਰਭਾਵ ਵੀ ਬਹੁਤ ਗਲਤ ਪੈ ਗਿਆ ਜੀ, ਇਹ ਤਾਂ punjab ਦੇ ਲੋਕਾਂ ਦੇ ਉੱਤੇ ਹੁਣ ਅਟੈਕ ਹੋਣਗੇ, ਜਦੋਂ ਹਿਮਾਚਲ 'ਚ ਜਾਣਗੇ ਅਟੈਕ ਹੋਣਗੇ। ਪਰ ਇਹ ਥੱਪੜ ਤਾਂ ਮੈਨੂੰ ਲੱਗਦਾ ਵੀ 2-3 ਦਿਨ ਪਹਿਲਾਂ ਵੱਜਿਆ ਤੇ ਅਟੈਕ ਤਾਂ ਹਿਮਾਚਲ ਦੇ ਵਿੱਚ ਪਿਛਲੇ ਸਮੇਂ ਤੋਂ ਹੁੰਦੇ ਆਏ ਨੇ। ਸੋ ਇਹਦੇ ਨਾਲ ਕੀ ਪ੍ਰਭਾਵ ਪੈ ਸਕਦਾ, ਤੁਹਾਨੂੰ ਲੱਗਦਾ ਕੁਝ?
ਅਸੀਂ ਬੇਇਨਸਾਫੀ 'ਚ ਨਹੀਂ ਬਲੀਵ ਕਰਦੇ, ਸਾਰਿਆਂ ਲਈ ਆਪਾਂ ਚਾਹੁੰਦੇ ਹਾਂ ਇਨਸਾਫ ਹੋਵੇ, ਪਰ ਜਿੱਥੇ ਜਸਟਿਸ ਨਹੀਂ ਡਿਲੀਵਰ ਹੁੰਦਾ, ਇਹ ਪੰਜਾਬੀਆਂ 'ਚ ਇਹ ਹਿੱਸੇ ਸੇਵਾ ਆਈ ਆ ਤੇ ਸਿੱਖਾਂ ਦੇ, ਅਸੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹੁਣ।
ਹੂੰ ਹਾਂ ਹੂੰ
ਜਿਵੇਂ ਇੰਦਰਾ ਗਾਂਧੀ ਨੂੰ ਸਿੱਖਾਂ ਨਾਲ ਪ੍ਰੋਬਲਮ ਸੀ, ਇਸ ਬੀਬੀ ਨੂੰ ਵੀ ਹੈ, ਜਾਂ ਤਾਂ ਇਹ ਮਾਊਥਪੀਸ ਆ, ਇਹਨੂੰ ਪੇਮੈਂਟ ਉਸ ਹਿਸਾਬ ਮਿਲ ਰਹੀ ਹੈ ਵੀ ਤੂੰ ਕਰਨਾ ਹੀ ਆ ਕੋਸਾ।
ਹਾਂ ਬਿਲਕੁਲ।
ਤੇ ਸੋ ਇਹਦਾ ਇਹ ਹੋਇਆ ਕਿ ਇਹਨੂੰ ਪ੍ਰੋਬਲਮ ਆ ਸਿੱਖਾਂ ਨਾਲ, ਇਹਨੇ ਤਾਂ ਇਦਾਂ ਦੀ ਭੱਦਰ ਸ਼ਬਦਾਵਲੀ ਵਰਤੀ ਜਾਣੀ ਆ।
ਮੰਨ ਲਓ ਕਿਤੇ ਆਉਂਦੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਤੋਂ ਬਾਅਦ ਕੋਈ ਹੋਰ ਪ੍ਰਧਾਨ ਮੰਤਰੀ ਬਣਦਾ ਹੈ, 20-25 ਸਾਲ ਬਾਅਦ ਕਿਤੇ ਇਹ ਬੀਬੀ ਜੇਕਰ ਪ੍ਰਾਈਮ ਮਿਨਿਸਟਰ ਬਣ ਜਾਂਦੀ ਇੰਡੀਆ ਦਾ, ਕੀ ਇੰਦਰਾ ਬਣ ਸਕਦੀ ਹੈ?
ਇਹ ਜਿਹੜੀ ਇਹਦੀ ਸ਼ਬਦਾਵਲੀ ਆ ਨਾ, ਇਹ ਹੋ ਸਕਦਾ ਇਹ ਗਰਾਊਂਡ ਵਰਕ ਇੱਦਾਂ ਰੈਡੀ ਕਰ ਰਹੇ ਹੋਣ ਵੀ ਇੱਦਾਂ ਦਾ ਅਸੀਂ ਕੁਛ ਸੈਟਅਪ ਕਰ ਸਕਦੇ ਹਾਂ।
ਹਾਂ ਹੂੰ ਵਿਵਾਦਤ ਫਿਲਮੀ ਐਕਟਰੈਸ ਕੰਗਣਾ ਰਨੌਤ ਜੋ ਕਿ ਹੁਣ MP ਬਣ ਚੁੱਕੇ ਨੇ, ਮੈਂਬਰ ਪਾਰਲੀਮੈਂਟ ਬਣ ਚੁੱਕੇ ਹੈ, ਤੇ ਬਣਦਿਆਂ ਸਾਰ ਹੀ ਥੱਪੜ ਪੈਂਦਾ, ਯਾਨੀ ਕਿ ਮੋਹਾਲੀ ਏਅਰਪੋਰਟ ਦੇ ਉੱਤੇ ਉਹਨਾਂ ਦੇ ਥੱਪੜ ਮਾਰਿਆ ਜਾਂਦਾ ਸਿਕਿਉਰਿਟੀ ਦੇ ਵਿੱਚ ਤੈਨਾਤ ਇੱਕ ਲੜਕੀ ਵੱਲੋਂ, ਕੁਲਵਿੰਦਰ ਕੌਰ ਜਿਹਦਾ ਨਾਮ ਹੈ, ਤੇ ਇਸ ਵੇਲੇ ਪੂਰੀ ਦੁਨੀਆ 'ਚ ਮਸ਼ਹੂਰ ਹੋ ਚੁੱਕੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਵੀਡੀਓਜ਼ ਬਣ ਰਹੀਆਂ, ਉਹਦੀ ਪ੍ਰੇਜ਼ ਕੀਤੀ ਜਾ ਰਹੀ ਹੈ, ਉਹਦੀ ਮਦਦ ਕਰਨ ਦੇ ਲਈ ਲੋਕ ਅੱਗੇ ਆ ਰਹੇ ਨੇ। ਵਕੀਲਾਂ ਨੇ ਕਹਿ ਦਿੱਤਾ ਕਿ ਫ੍ਰੀ ਕੇਸ ਉਹਦਾ ਜਿਹੜਾ ਹੈ ਉਹ ਆਪਾਂ ਲੜਾਂਗੇ। ਸੋ ਇਹ ਘਟਨਾ ਵਾਪਰੀ ਕਿਉਂ ਹੈ, ਕੀ ਇਹਦੇ ਇੰਪੈਕਟ ਪੈਣਗੇ ਆਉਂਦੇ ਸਮੇਂ ਦੇ ਵਿੱਚ, ਜਾਂ ਫਿਰ ਇਹਨਾਂ ਲੋਕਾਂ ਦੇ ਜਿਹੜੇ ਵਿਵਾਦਿਤ ਬਿਆਨ ਪਹਿਲਾਂ ਦਿੰਦੇ ਨੇ ਫਿਰ ਸੋਚਦੇ ਨੇ ਕਿ ਸਰਕਾਰਾਂ ਨੇ ਸਾਡਾ ਕੀ ਕਰ ਲੈਣਾ, ਜਾਂ ਫਿਰ ਸਰਕਾਰਾਂ ਸਾਡੇ ਨਾਲ ਹੀ ਨੇ, ਸੋ ਆਪਾਂ ਜੋ ਮਰਜ਼ੀ ਬੋਲੀ ਜਾਈਏ। ਪਰ ਜਦੋਂ ਫਿਰ ਆਮ ਲੋਕਾਂ ਦੇ ਨਾਲ ਪੰਗਾ ਪੈਂਦਾ, ਆਹਮਣੇ ਸਾਹਮਣੇ ਹੁੰਦੀ ਹੈ, ਤੇ ਫਿਰ ਗੱਲ ਉੱਥੇ ਮੁਕਾ ਦਿੰਦੇ ਨੇ ਲੋਕ। ਸੋ ਇਸੇ ਤਰ੍ਹਾਂ ਕੁਲਵਿੰਦਰ ਕੌਰ ਨੇ ਕੀਤਾ। ਆਓ ਆਪਾਂ ਗੱਲ ਕਰੀਏ, ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ, ਉਹ ਜੁੜ ਚੁੱਕੇ ਨੇ। Welcome ਕਰਦੇ ਹਾਂ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਥੱਪੜ ਪਿਆ ਕੰਗਣਾ ਰਨੌਤ ਦੇ, ਜਿਨੇ ਕਦੇ ਇਹ ਕਿਹਾ ਕਿ KPS Gill ਨੇ ਬਹੁਤ ਵਧੀਆ ਜਿਹੜਾ ਹੈ ਟਰੀਟ ਕੀਤਾ punjab ਨੂੰ, ਕਦੇ ਉਹ ਕਹਿੰਦੀ ਹੈ ਕਿ ਇਹ ਸਾਰੇ ਅੱਤਵਾਦੀ ਨੇ, ਜਾਂ ਫਿਰ ਕਹਿ ਦਿੰਦੀ ਹੈ ਕਿ 100-100 ਰੁਪਏ ਤੇ ਇਹ ਜਿਹੜੀਆਂ ਬੀਬੀਆਂ ਨੇ ਇਹ ਵਿਕਦੀਆਂ ਨੇ, ਇਹਨਾਂ ਨੂੰ ਕੋਈ ਵੀ ਲਿਜਾ ਸਕਦਾ। ਸੋ ਕਰੈਕਟਰ ਦੇ ਉੱਤੇ ਵੀ ਉਹਨੇ ਮਤਲਬ ਪੂਰੇ punjab ਨੂੰ ਉਹਨੇ ਟਾਰਗੇਟ ਕੀਤਾ ਹੈ। ਕਿਵੇਂ ਦੇਖਦੇ ਹੋ?
ਸੋ ਭਾਈ ਸਾਹਿਬ ਦੇਖੋ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਹਰੇਕ ਵੀਕ ਵਾਂਗ ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ।
ਧੰਨਵਾਦ ਜੀ।
ਤੇ ਜਿਹੜਾ ਬਿਆਨ ਵੀ ਆਇਆ ਸੀ ਨਾ ਕੰਗਣਾ ਦਾ, ਹਮੇਸ਼ਾ ਵਾਂਗ ਉਹੀ ਝੂਠ ਤੇ ਉਹ ਨਹੀਂ ਕੰਟਰੋਵਰਸੀ ਕ੍ਰੀਏਟ ਕਰਨ ਦਾ ਜਾਂ ਸਿੱਖਾਂ ਨੂੰ ਪੰਜਾਬੀਆਂ ਨੂੰ ਅਟੈਕ ਕਰਨ ਵਾਲਾ। ਇਹਨੇ ਕਿਹਾ ਵੈਸੇ ਹੀ ਮੇਰੇ ਥੱਪੜ ਵੱਜ ਗਿਆ, ਪਰ ਐਕਚੁਅਲੀ ਜਿਹੜੀ ਗੱਲ ਹੁਣ ਆ ਰਹੀ ਆ ਕਿ ਉਸ ਸਿਕਿਉਰਿਟੀ ਅਫਸਰ ਨੇ, ਉਸ ਬੱਚੀ ਨੇ ਕਿਹਾ ਸੀਗਾ ਕਿ ਤੁਸੀਂ ਆਪਦਾ ਬੈਗ ਤੇ ਫੋਨ ਸਿਕਿਉਰਿਟੀ ਸਕੈਨਰ ਵਿੱਚ ਦੀ ਲੰਘਾਓ ਬਕਾਇਦਾ, ਜਿੱਦਾਂ ਬਾਕੀ ਸਾਰੇ ਲੰਘਾਉਂਦੇ ਆ। ਤੇ ਆਪਾਂ ਨੂੰ ਪਤਾ ਇਹ ਬੀਬੀ ਦਾ ਆਪਾਂ ਪਹਿਲਾਂ ਵੀ ਬਿਆਨਬਾਜ਼ੀ ਦੇਖੀ, ਇਹਦਾ ਤਰੀਕਾ ਜਿਹੜਾ ਰੂਡ ਆ। ਤੇ ਬਾਹਰ ਵੀ ਮੈਨੂੰ ਲੱਗਦਾ ਫਿਲਮ ਸਟਾਰਾਂ ਤੋਂ ਵੀ ਤੁਸੀਂ ਦੇਖੀ ਹੋਣੀ ਆ ਵੀਡੀਓ ਫੁਟੇਜ, ਜਿੱਥੇ ਉਹ ਇੰਟਰਵਿਊਆਂ 'ਚ ਕਹਿ ਦਿੰਦੇ ਆ ਬੀਬੀ ਰੂਡ ਆ, ਇਹਦੇ ਨਾਲ ਅਸੀਂ ਵੀ ਕੁਛ ਇੱਦਾਂ ਦਾ ਕਰਨਾ ਚਾਹੁੰਦੇ ਆ। ਇਹ ਐਕਚੁਅਲੀ ਇੱਕ ਬੀਬੀ ਨੇ ਇਹ ਕਿਹਾ ਸੀ ਵੀ ਮੈਂ ਉਹਨੂੰ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦੀ ਜਿਹੜੀ ਇੰਟਰਵਿਊ ਸੀ, ਕਹਿੰਦੀ ਕਾਹਤੇ? ਕਹਿੰਦੀ ਕਿਉਂਕਿ ਉਹਦਾ ਜਿਹੜਾ ਬੋਲਣ ਦਾ ਲਹਿਜਾ ਨਾ ਉਹ ਬਹੁਤ ਗਲਤ ਆ।
ਰਾਖੀ ਸਾਵੰਤ ਨੇ ਮੈਨੂੰ ਲੱਗਦਾ ਕਿਹਾ ਸੀਗਾ ਸ਼ਾਇਦ।
ਇਹ ਹੋਰ ਬੀਬੀ ਸੀਗੀ ਕੋਈ, ਤੇ ਉਹ ਕਹਿੰਦੀ ਮੈਂ ਉਹਦੇ ਮੂੰਹ ਤੇ ਥੋੜ੍ਹਾ ਜਿਹਾ ਸੇਵਾ ਕਰਨੀ ਚਾਹੁੰਦੀ ਆ, ਤੇ ਇਦਾਂ ਹੀ ਜਿੱਦਾਂ ਹੁਣ ਇਸ ਬੀਬੀ ਨੇ ਕੀਤਾ।
ਅੱਛਾ ਅੱਛਾ। ਹੂੰ ਹਾਂ
ਤੇ ਹੁਣ ਗੱਲ ਇਹ ਹੋਈ ਆ ਕਿ ਜਿਹੜਾ ਬਿਆਨ ਆਪਾਂ ਦੇ ਦਿੰਨੇ ਆ ਪਬਲਿਕ ਦਾ, ਹੁਣ ਆਪਣਾ ਵੀ ਆ, ਜੇ ਆਪਾਂ ਗਲਤ ਬਿਆਨ ਦੇਵਾਂਗੇ ਵੀ ਖਣੀ ਕੋਈ ਨਹੀਂ ਕੈਮਰੇ ਤੇ ਹੀ ਆ, ਇੱਥੇ ਕਿਹੜਾ ਕੋਈ ਹੈਗਾ, ਇਹ ਜਿਹੜੀ ਚੀਜ਼ ਆ ਇਹ ਬਣ ਕੇ ਇਹ ਲੱਖਾਂ ਲੋਕਾਂ 'ਚ ਜਾਣੀ ਆ ਤੇ ਇਹ ਹਿਸਟਰੀ ਬਣ ਜਾਂਦੀ ਆ।
ਹੂੰ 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 ਬਿਲਕੁਲ ਬਿਲਕੁਲ, ਕਲਿੱਪ ਕੱਟੇ ਜਾਂਦੇ ਨੇ। ਹਾਂ।
ਸੋ ਜਦੋਂ ਤੁਸੀਂ ਅਟੈਕ ਕਰਦੇ ਹੋ ਕਿਸੇ ਕੌਮ ਨੂੰ, ਇੱਕ particular group of people ਨੂੰ ਕਹਿ ਲਓ, ਕੁਛ ਕਹਿ ਲਓ, ਤੇ ਉਹਨਾਂ ਨੂੰ ਤੁਸੀਂ ਟਾਰਗੇਟਿੰਗ ਕਰ ਰਹੇ ਹੋ, ਇੱਕ ਕਿਸਮ ਦਾ ਰੇਸਿਜ਼ਮ ਹੀ ਹੈ ਇਹ ਵੀ।
ਹੂੰ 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 ਜੀ ਹਾਂ।
ਤੇ ਤੁਸੀਂ ਇਹ ਬੈਕਲੈਸ਼ ਫਿਰ ਆ ਸਕਦਾ ਜਦੋਂ ਪਬਲਿਕ 'ਚ ਵਿਚਰਦੇ ਆ, ਸਪੈਸ਼ਲੀ ਜੇ ਪੋਲਿਟਿਕਸ 'ਚ ਜਾਂ ਤੁਸੀਂ ਸੈਲੈਬ੍ਰਿਟੀ ਹੋ, ਤੁਹਾਡਾ ਲਾਈਮਲਾਈਟ 'ਚ ਤੁਸੀਂ ਉੱਥੇ ਫਿਰ ਤੁਹਾਨੂੰ ਇਹ ਬੈਕਲੈਸ਼ ਆ ਸਕਦਾ।
ਹੂੰ
ਇਹਨਾਂ ਨੇ ਸ਼ਾਇਦ ਇੱਦਾਂ ਨਾ ਐਕਸਪੈਕਟ ਕੀਤਾ ਹੋਵੇ ਵੀ ਇਹ ਹੋ ਜਾਊਗਾ, ਪਰ ਮੈਂ ਫੋਟੋਆਂ ਦੇਖੀਆਂ ਸੀਗੀਆਂ, ਮੈਨੂੰ ਲੱਗਦਾ ਪੰਜਾਬ ਦਾ ਨਕਸ਼ਾ ਛਪ ਗਿਆ ਸੀਗਾ।
ਹੂੰ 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 ਹੂੰ
ਸੋ ਉਹ ਜਿੱਦਾਂ ਯਾਦ ਰਹੂਗਾ, ਉੱਦਾਂ ਯਾਦ ਰਹੂਗਾ ਬੀਬੀ ਨੂੰ ਵੀ ਗਾਂਹ ਨੂੰ।
ਹਾਂ ਬਿਲਕੁਲ, ਇਕੱਲੇ ਇਹਨੂੰ ਨਹੀਂ, ਮੈਨੂੰ ਲੱਗਦਾ ਇਹਦੇ ਵਰਗੇ ਸਾਰਿਆਂ ਨੂੰ ਹੁਣ ਯਾਦ ਰਹੂਗਾ।
ਹਾਂਜੀ, ਯਾਦ ਰਹੂਗਾ ਵੀ ਦੇਖੋ ਐਮਪੀ ਨੂੰ ਵੀ ਕੁਛ ਨਹੀਂ ਦੇਖਿਆ।
ਹੂੰ
ਤੇ ਉਹ ਲੜਕੀ ਨੂੰ ਪੁੱਛਿਆ ਗਿਆ ਕਿ ਤੁਹਾਡੀ ਜੌਬ ਦਾ ਤੁਸੀਂ ਸੋਚਿਆ ਨਹੀਂ, ਸੇਫਟੀ ਦਾ?
ਹੂੰ
ਕਹਿੰਦੀ ਐਕਚੁਅਲੀ ਸੀ ਤਾਂ ਮੈਨੂੰ ਚਿਰਾਂ ਦਾ ਕਿ ਰੋਹ ਸੀਗਾ ਵੀ ਇਹਨੇ ਇਹੋ ਜਿਹੇ ਬਿਆਨਬਾਜ਼ੀ ਕੀਤੀ ਆ, ਕਿਉਂਕਿ ਸਾਡੀਆਂ ਮਾਵਾਂ ਵੀ ਐਕਚੁਅਲੀ ਉਹ ਕਹਿੰਦੇ ਸ਼ਾਇਦ ਉਹਨਾਂ ਦੀ ਦਾਦੀ ਜਾਂ ਮਾਂ ਉੱਥੇ ਬੈਠੀ ਸੀਗੀ ਮੋਰਚੇ 'ਚ ਜਦੋਂ ਇਹਨੇ ਆਹ ਬਿਆਨ ਦਿੱਤਾ ਸੀਗਾ।
ਹੂੰ ਬਿਲਕੁਲ।
ਤੇ ਇੱਥੇ ਇਹਨੇ ਫਿਰ ਕੰਗਣਾ ਨੇ ਉਹਦੇ ਨਾਲ ਬੁਰਾ ਸਲੂਕ ਏਅਰਪੋਰਟ 'ਤੇ ਕੀਤਾ, ਜਦੋਂ ਉਹਨੇ ਆਪਦੀ ਜੌਬ ਕਰਨ ਦੇ ਦੌਰਾਨ ਫਿਰ ਵੱਧ ਘੱਟ ਬੋਲੀ ਹੋਣੀ, ਫਿਰ ਉਹਨੇ ਸੇਵਾ ਕਰਤੀ। ਸੋ ਹੁਣ ਇਹਦੇ ਨਾਲ ਹਾਂ ਇਹਦਾ ਮੈਸੇਜ ਜਿਹੜਾ ਗਿਆ, ਮੈਂ ਦੇਖ ਰਿਹਾ ਸੀਗਾ, ਤੁਸੀਂ ਸ਼ਾਇਦ ਦੇਖਿਆ ਹੋਵੇ, ਜਿਹੜਾ ਆਮ ਇੰਡੀਅਨ ਆ ਉਹ ਤਾਂ ਕਹਿ ਰਿਹਾ ਵਾ ਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਵੀ ਅਸੀਂ ਤੇਰੇ ਨਾਲ ਆ, ਤੇ ਉਹ ਕਹਿੰਦੇ ਇਹਦੇ ਨਾਲ ਵਧੀਆ ਹੋਇਆ।
ਹੂੰ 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 ਹੂੰ
ਇੱਥੇ ਤੱਕ ਇੱਕ ਸੀਨੀਅਰ ਲੋਇਰ ਐਡਵੋਕੇਟ ਕਹਿ ਲਓ, ਜਿਹੜਾ ਸੀਨੀਅਰ ਗਵਰਨਮੈਂਟ ਅਫੀਸ਼ੀਅਲ ਸੀ, ਉਹਦੀ ਵੀ ਮੈਂ ਵੀਡੀਓ ਦੇਖੀ, ਉਹ ਕਹਿੰਦਾ ਮੇਰਾ ਆਹ ਡਿਟੇਲ ਆ, ਮੈਨੂੰ ਕੰਟੈਕਟ ਕਰੇ, ਮੈਂ ਤੈਨੂੰ ਰੈਪਰੈਜ਼ੈਂਟ ਕਰੂੰਗਾ।
ਹੂੰ ਬਿਲਕੁਲ ਬਿਲਕੁਲ।
ਸੋ ਕਹਿਣ ਦਾ ਭਾਅ ਇਹ ਜਿਹੜਾ ਨਾ ਇੰਡੀਆ ਵਰਗੇ ਮੁਲਕ ਹੁੰਦੇ ਆ, ਇੱਥੇ ਬਹੁਤ ਜ਼ਿਆਦਾ ਲੋਕ ਮੈਂ ਕਹਿੰਦਾ 70-80% ਫਾਰਮਿੰਗ ਬੈਕਗ੍ਰਾਉਂਡ ਤੋਂ ਆਉਂਦੇ ਆ। ਸੋ ਉਹ ਜਿਹੜਾ ਕਨੈਕਸ਼ਨ ਆ ਨਾ, ਉਹ ਬਹੁਤ ਵੱਡਾ। ਆਪਾਂ ਜਿਹੜਾ ਕਿਸਾਨੀ ਮੋਰਚੇ 'ਚ ਵੀ ਦੇਖਿਆ, ਹੁਣ ਕਿਸਾਨੀ ਮੋਰਚੇ 'ਚ ਵੀ the biggest protest in the world, ਸਭ ਤੋਂ ਵੱਡੀ ਜਿਹੜੀ ਡੈਮੋਨਸਟ੍ਰੇਸ਼ਨ ਹੋਈ, ਪ੍ਰੋਟੈਸਟ ਕਹਿ ਲਓ, ਮੋਰਚਾ ਲੱਗਿਆ, ਉਹ ਤੂੰ ਉਹਨਾਂ ਲੋਕਾਂ ਦੇ ਖਿਲਾਫ ਬੋਲੀ ਜਾਂਦੇ, ਕੀ ਉਮੀਦ ਰੱਖ ਸਕਦੇ ਅਸੀਂ, ਕੀ ਬਣੂਗਾ?
ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਇੰਪੈਕਟ ਇਹ ਵੀ ਕਿਹਾ ਜਾ ਰਿਹਾ, ਕੁਝ ਜਿਹੜੇ ਜ਼ਿਆਦਾ ਹੀ ਸਿਆਣੇ ਬਣ ਜਾਂਦੇ ਹੁੰਦੇ ਆ, ਉਹ ਆਪਣਿਆਂ ਦਾ ਹੀ ਕਹਿੰਦੇ ਵੀ ਲੱਗ ਪੈਂਦੇ ਅੱਜ ਕਸੂਰ ਕੱਢਣ। ਇਦਾਂ ਹਮੇਸ਼ਾ ਹੁੰਦਾ ਆਇਆ, ਸਿਰਫ ਇਹ ਪੰਜਾਬੀਆਂ ਦੇ ਵਿੱਚ ਹੀ ਆ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਸਾਧਵੀ ਪ੍ਰਗਿਆ ਠਾਕੁਰ ਨੂੰ ਅਗਲਿਆਂ ਨੇ, ਜਿਹਦੇ ਉੱਤੇ ਬੰਬ ਧਮਾਕਿਆਂ ਦੇ ਦੋਸ਼ ਸੀ, ਉਹਨੂੰ ਐਮਪੀ ਬਣਾ ਦਿੱਤਾ, ਪਰ ਕਿਸੇ ਹਿੰਦੂ ਭਰਾ ਨੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ, ਕਿਸੇ ਨੇ ਵੀਡੀਓਜ਼ ਨਹੀਂ ਪਾਈਆਂ। ਪਰ ਹੁਣ ਕੰਗਣਾ ਬਾਰੇ ਇਹ ਕਿਹਾ ਜਾ ਰਿਹਾ, ਕੁਝ ਸਿਆਣੇ ਬਣਦੇ ਜਿਹੜੇ ਲੋਕ ਨੇ, ਇਹਦਾ ਪ੍ਰਭਾਵ ਵੀ ਬਹੁਤ ਗਲਤ ਪੈ ਗਿਆ ਜੀ, ਇਹ ਤਾਂ ਪੰਜਾਬ ਦੇ ਲੋਕਾਂ ਦੇ ਉੱਤੇ ਹੁਣ ਅਟੈਕ ਹੋਣਗੇ, ਜਦੋਂ ਹਿਮਾਚਲ 'ਚ ਜਾਣਗੇ ਅਟੈਕ ਹੋਣਗੇ। ਪਰ ਇਹ ਥੱਪੜ ਤਾਂ ਮੈਨੂੰ ਲੱਗਦਾ ਵੀ 2-3 ਦਿਨ ਪਹਿਲਾਂ ਵੱਜਿਆ ਤੇ ਅਟੈਕ ਤਾਂ ਹਿਮਾਚਲ ਦੇ ਵਿੱਚ ਪਿਛਲੇ ਸਮੇਂ ਤੋਂ ਹੁੰਦੇ ਆਏ ਨੇ। ਸੋ ਇਹਦੇ ਨਾਲ ਕੀ ਪ੍ਰਭਾਵ ਪੈ ਸਕਦਾ, ਤੁਹਾਨੂੰ ਲੱਗਦਾ ਕੁਝ?
ਪ੍ਰਭਾਵ ਦੇਖੋ ਜੀ, ਜਦੋਂ ਦੇ ਗੁਰੂ ਨਾਨਕ ਦੇਵ ਜੀ ਤੁਰੇ ਆ ਨਾ, ਜਦ ਦੇ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਸਾਡੇ ਤੇ ਤਾਂ ਪ੍ਰਭਾਵ ਇਹ ਪੈ ਹੀ ਰਿਹਾ।
ਹੂੰ ਹੂੰ
ਅਸੀਂ ਕੁਛ ਕਰੀਏ ਚਾਹੇ ਨਾ ਕਰੀਏ, ਅਸੀਂ ਲੰਗਰ ਵਰਤਾਈ ਜਾਈਏ, ਲੋਕਾਂ ਦੀ ਸੇਵਾ ਕਰੀ ਜਾਈਏ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ।
ਹੂੰ
ਜਦੋਂ ਅਸੀਂ ਕਿਸੇ ਦੇ ਹੱਕਾਂ ਦੀ ਗੱਲ ਕਰਾਂਗੇ, ਆਪਦੇ ਹੱਕਾਂ ਦੀ ਗੱਲ ਕਰਾਂਗੇ, ਫਿਰ ਸਾਰਿਆਂ ਨੂੰ ਪ੍ਰੋਬਲਮ ਆ।
ਹੂੰ
ਇਹ ਹਕੂਮਤਾਂ ਨੂੰ, ਮੌਜੂਦਾ ਸਰਕਾਰਾਂ ਨੂੰ ਵੀ, ਭਾਵੇਂ ਦੇਸਾਂ ਵਿਦੇਸਾਂ ਦੀਆਂ ਸੰਗਤ, ਸੌਰੀ, ਸਰਕਾਰਾਂ ਨੂੰ ਵੀ ਇਸ਼ੂਜ਼ ਪੈ ਰਹੇ ਆ ਇਹਨਾਂ ਚੀਜ਼ਾਂ ਨਾਲ।
ਹੂੰ
ਸੋ ਜਿੱਦਾਂ ਉਸ ਕੁੜੀ ਨੇ ਕਿਹਾ ਸੀਗਾ, ਉਹ ਕਹਿੰਦੇ ਤੂੰ ਸੋਚਿਆ ਨਹੀਂ ਗਾਂਹ ਕੀ ਬਣੂ, ਕਹਿੰਦੇ ਪੰਜਾਬੀ ਨਹੀਂ ਸੋਚਦੇ, ਸਿੱਖ ਨਹੀਂ ਸੋਚਦੇ, ਜਿਹੜਾ ਉਹਨਾਂ ਨੇ ਐਕਸ਼ਨ ਕਰਨਾ ਹੁੰਦਾ ਉਹ ਕਰਦੇ ਆ, ਤੇ ਉਹ ਬਾਅਦ ਚ ਉਹਦਾ ਫਿਰ ਦੇਖਦੇ ਆ ਵੀ ਕੀ ਖਮਿਆਜਾ ਭੁਗਤਣਾ ਪਊਗਾ।
ਹੂੰ 21 ਸਾਲ ਲਾ ਕੇ ਊਧਮ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਇੰਗਲੈਂਡ ਦੇ ਵਿੱਚ ਆ ਕੇ ਗੋਰੇ ਦਾ ਜਿਹੜਾ ਹੈ ਉਹ ਸੋਧਾ ਲਾਇਆ, ਉਹਨੂੰ ਕੀਤੀ ਦਾ ਫਲ ਭੁਗਤਾਇਆ ਸੀ, ਇਹ ਕਹਿ ਸਕਦੇ ਹਾਂ ਆਪਾਂ। ਸੋ 21 ਸਾਲ ਲੱਗੇ ਰਹੇ।
ਉਹਨਾਂ ਨੇ ਮਿਹਨਤ ਵੀ ਕਿੰਨੀ ਕੀਤੀ ਸੀ ਭਾਈ ਸਾਹਿਬ, ਕਿੰਨੀ ਕਿੰਨੀ ਮਿਹਨਤ ਕੀਤੀ ਉਹਨਾਂ ਨੇ। ਉਹਨਾਂ ਨੇ ਅਪ ਡਾਊਨ ਕੀਤਾ ਯੂਕੇ ਨੂੰ, ਇਹ ਨਹੀਂ ਕਿਤੇ ਇੱਕ ਟਾਈਮ ਹੀ ਆ ਗਏ।
ਬਿਲਕੁਲ। ਹਾਂ
ਫਿਰ ਉਹ ਸਿੱਖਾਂ ਦਾ ਜਿਹੜਾ ਬਣਦਾ ਕਿ ਉਹ ਚਾਹੁੰਦੇ ਸੀ ਵੀ ਐਕਚੁਅਲੀ ਮੈਂ ਸਹੀ ਕਰ ਰਿਹਾ, ਉਹ ਵਿੱਚ ਰਹਿ ਕੇ ਘਰ ਦੇ ਉਹਦੇ ਨਾਲ ਕੰਮ ਕਰਕੇ ਉਹ ਵਰਕਆਊਟ ਕੀਤਾ ਕਿ ਐਕਚੁਅਲੀ ਇਹ ਕੀ ਸੋਚ ਰੱਖਦਾ ਵਿਅਕਤੀ।
ਹਾਂ ਹੂੰ ਹੂੰ ਹਾਂ
ਤੇ ਜਦੋਂ ਅਡਵਾਇਰ ਨੇ ਕਿਹਾ ਕਿ ਮੈਂ ਤਾਂ ਵੀ ਉਹਨੇ ਭੱਦੜ ਸ਼ਬਦਾਵਲੀ, ਬੁਰੀ ਸ਼ਬਦਾਵਲੀ ਵਰਤੀ ਆਪਣੇ ਲੋਕਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਇੰਡੀਅਨਾਂ ਦੇ ਖਿਲਾਫ, ਤੇ ਬੇਸਿਕਲੀ ਜਿੱਦਾਂ ਨਹੀਂ ਇਹ ਸੋਚਦੇ ਸੀ, ਜਿੱਦਾਂ ਨਹੀਂ ਇਹ ਕਹਿੰਦੇ ਨਹੀਂ ਸੀਗੇ "No dogs or Indians allowed", ਇਦਾਂ ਦੀ ਲੈਂਗੁਏਜ ਵਰਤੀ ਹੋਊਗੀ, ਆਪਾਂ ਸੋਚ ਸਕਦੇ ਹਾਂ।
ਹੂੰ ਹੂੰ
ਫਿਰ ਉਹਨੇ ਸੋਚਿਆ ਨਹੀਂ, ਤੇਰਾ ਤਾਂ ਹੁਣ ਕਰਨਾ ਪਊ, ਇਹ ਗੱਲ ਆ।
ਹੂੰ
ਸੋ ਅਸੀਂ ਬੇਇਨਸਾਫੀ 'ਚ ਨਹੀਂ ਬਲੀਵ ਕਰਦੇ, ਸਾਰਿਆਂ ਲਈ ਆਪਾਂ ਚਾਹੁੰਦੇ ਹਾਂ ਇਨਸਾਫ ਹੋਵੇ, ਪਰ ਜਿੱਥੇ ਜਸਟਿਸ ਨਹੀਂ ਡਿਲੀਵਰ ਹੁੰਦਾ, ਇਹ ਪੰਜਾਬੀਆਂ 'ਚ ਇਹ ਹਿੱਸੇ ਸੇਵਾ ਆਈ ਆ ਤੇ ਸਿੱਖਾਂ ਦੇ, ਅਸੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹੁਣ ਮੈਂ ਕਹਾਂ।
ਹੂੰ ਹਾਂ ਹੂੰ ਫਿਰ ਆਮ ਲੋਕ ਕਾਨੂੰਨ ਹੱਥ ਦੇ ਵਿੱਚ ਲੈਣ ਲਈ ਮਜਬੂਰ ਹੋ ਜਾਂਦੇ ਆ, ਆਪਾਂ ਇਹ ਵੀ ਕਹਿ ਸਕਦੇ ਆ।
ਹਾਂਜੀ।
ਬਾਕੀ ਦੂਸਰੀ ਗੱਲ ਇਹ ਹੈ ਕਿ ਪੰਜਾਬੀ ਸਿੱਖ ਇਸੇ ਗੱਲੋਂ ਮਸ਼ਹੂਰ ਹੈ, ਭਾਵੇਂ ਵਰਲਡ ਵਾਰ 1 ਹੋਵੇ, ਉਹਦੇ ਵਿੱਚ ਵੀ ਦੂਜਿਆਂ ਦੀ ਮਦਦ ਕੀਤੀ, ਸੈਕੰਡ ਦੇ ਵਿੱਚ ਵੀ ਕੀਤੀ, ਫਿਰ ਉਸ ਤੋਂ ਬਾਅਦ ਭਾਰਤ ਦੀ ਆਜ਼ਾਦੀ ਦੇ ਵਿੱਚ ਵੀ 93% ਕੁਰਬਾਨੀਆਂ ਕੀਤੀਆਂ ਤੇ ਅੱਜ ਵੀ ਜਿਹੜਾ ਉਹ ਸਾਰਾ ਕੁਝ ਇਸੇ ਤਰੀਕੇ ਨਾਲ ਕੰਟੀਨਿਊਟੀ ਦੇ ਨਾਲ ਚੱਲਦਾ ਆ ਰਿਹਾ। ਪਰ ਉਦੋਂ ਕਿਹਾ ਜਾਂਦਾ ਵੀ ਇਹ ਸ਼ਹੀਦ ਨੇ ਜਾਂ ਫਿਰ ਇਹਨਾਂ ਨੇ ਦੇਸ਼ ਵਾਸਤੇ ਕੀਤਾ, ਪਰ ਜਦੋਂ ਕਿਤੇ ਆਪਣੇ ਵਾਸਤੇ ਹੁੰਦਾ ਫਿਰ ਉਹ ਕੰਗਣਾ ਇਹ ਕਹਿ ਦਿੰਦੀ ਹੈ ਕਿ punjab ਮੇ ਉਗਰਵਾਦ ਜਿਹੜਾ ਹੈ ਉਹ बढ़ ਰਹਾ ਹੈ। ਉਹਨੇ ਇਹ ਕਿਹਾ ਭਾਜੀ ਬਾਅਦ 'ਚ।
What we do about that?
ਹਾਂ ਹਾਂ, ਤੇ ਕਿੱਦਾਂ ਇਹਨੂੰ ਕਰਨਾ ਹੁਣ ਆਪਾਂ?
ਇਦਾਂ ਕਹਿੰਦੀ ਆ, ਚੀਜ਼ ਨੂੰ ਵਧਾ ਰਹੇ ਆ।
ਹਾਂ ਹਾਂ, ਅਜੀਤ ਡੋਵਾਲ ਦੇ ਨਾਲ ਵੀ ਬੈਠੀ ਹੋਈ ਨਜ਼ਰ ਆਈ ਸੀ ਇਹ।
ਇਹ ਦੇਖੋ, ਇਹ ਦੇਖੋ, ਜਿਹੜੀ ਇੰਦਰਾ ਗਾਂਧੀ ਸੀ ਨਾ, ਹੁਣ ਦੇਖੋ ਇਸ ਵੀਕ ਆਪਾਂ ਇੱਥੇ ਵੀ ਅਖੰਡ ਪਾਠ ਸਾਹਿਬ ਹੋਏ, ਅੱਜ ਭੋਗ ਪਿਆ।
ਹੂੰ
ਜਿਹੜੇ ਅੱਜ ਦੇ ਦੀਵਾਨ ਇਹ 84 ਦੇ ਸ਼ਹੀਦਾਂ ਦੀ, ਜਿਹੜੇ ਜੂਨ 84 ਦੇ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਸੀ ਤੇ ਦੀਵਾਨ ਸਜੇ ਹੋਏ ਆ।
ਹੂੰ ਹੂੰ
ਤੇ ਉੱਥੇ ਵੀ ਜੇ ਦੇਖੋ ਆਪਾਂ ਜੇ ਗੱਲ ਕਰੀਏ ਤਾਂ ਇੰਦਰਾ ਗਾਂਧੀ ਕਹਿੰਦੇ ਜਦੋਂ ਨਾ ਆਪਾਂ ਇਤਿਹਾਸ 'ਚ ਜਾਈਏ, ਇਹ ਬਹੁਤ ਬੈਡ ਸਿਚੁਏਸ਼ਨ ਚੱਲ ਗਈ ਸੀ, ਜੇਲ੍ਹ ਵੀ ਹੋ ਗਈ ਸੀ, ਐਮਰਜੈਂਸੀ ਵੀ ਇਹਨੇ ਲਵਾਤੀ, ਤੇ ਇਹ ਕਹਿੰਦੀ ਵੀ ਕਰਫਿਊ ਵਾਲਾ ਜਿਹੜਾ ਸਿਸਟਮ ਆ ਬਈ ਬਾਹਰ ਨਹੀਂ ਨਿਕਲਦੇ।
ਹੂੰ ਜੀ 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 ਜੀ।
ਸਿੱਖਾਂ ਨੇ ਵਿਰੋਧ ਕੀਤਾ, ਨਗਰ ਕੀਰਤਨ ਕੱਢੇ ਵੱਡੀ ਪੱਧਰ ਤੇ ਟਕਸਾਲਾਂ।
ਹੂੰ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ।
ਬਿਲਕੁਲ ਜੀ, ਬਿਲਕੁਲ।
ਹੂੰ
ਤੇ ਉਹਨ ਜਾਣੀ ਖਾਰ ਰੱਖਣ ਲੱਗ ਗਈ ਸਿੱਖਾਂ ਨਾਲ। ਉਹਨੂੰ ਇਹ ਸੀ ਵੀ ਇਹਨਾਂ ਨੂੰ ਮੈਂ ਕ੍ਰਸ਼ ਕਰਨਾ, ਇਹਨਾਂ ਦੇ ਜਿਹੜਾ ਮਨੋਬਲ ਆ, ਸਪਿਰਿਟ ਆ, ਉਹਨੂੰ ਡਾਊਨ ਕਿੱਦਾਂ ਕਰੀਏ, ਤੇ ਇਸ ਕਰਕੇ ਸਿੱਖਾਂ ਤੇ ਅਟੈਕ ਕੀਤਾ ਗਿਆ।
ਹੂੰ ਹੂੰ ਹੂੰ
ਬਈ ਇਹ ਉਹ 2 ਸਾਲ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਤੋਂ ਪਹਿਲਾਂ 2 ਸਾਲ ਪਹਿਲਾਂ ਪਲੈਨਿੰਗ ਸਾਰੀ ਹੋਈ ਸੀ ਸਾਰਾ ਕੁਛ, ਤੇ ਬਾਅਦ ਚ ਸੰਤਾਂ ਦੇ ਸਿਰ ਤੇ ਥੋਪਤਾ ਵੀ ਇਹ ਉੱਥੇ ਸੀ ਤਾਂ ਅਸੀਂ ਆਏ।
ਹੂੰ ਤਾਂ ਅਟੈਕ ਹੋਇਆ, ਬਿਲਕੁਲ।
ਤੇ ਆਪਣੇ ਲੋਕ ਵੀ ਇੱਦਾਂ ਸੋਚੀ ਗਏ ਵੀ ਸੰਤ ਜੀ ਨੇ ਕਰਵਾਇਆ, ਕਿਉਂ ਉੱਥੇ ਸੀ, ਕਿਉਂ ਹਥਿਆਰ ਲੈ ਕੇ ਗਏ?
ਹੂੰ ਹੂੰ ਹਾਂ
ਹਾਲਾਂਕਿ ਹਥਿਆਰ ਤਾਂ ਸਾਡੇ ਜਿੱਦਾਂ ਆਪਣੇ ਅੰਗ ਆ, ਉਵੇਂ ਹੀ ਸਾਡੇ ਲਈ ਸ਼ਸਤਰ ਆ।
ਹੂੰ ਹੂੰ
ਪਰ ਐਨੀਵੇ ਇਸ ਬੀਬੀ ਤੇ ਆਈਏ, ਉਹ ਜਿਵੇਂ ਇੰਦਰਾ ਗਾਂਧੀ ਨੂੰ ਸਿੱਖਾਂ ਨਾਲ ਪ੍ਰੋਬਲਮ ਸੀ, ਇਸ ਬੀਬੀ ਨੂੰ ਵੀ ਜਾਂ ਤਾਂ ਇਹ ਮਾਊਥ ਪੀਸ ਆ, ਇਹਨੂੰ ਪੇਮੈਂਟ ਉਸ ਹਿਸਾਬ ਮਿਲ ਰਹੀ ਹੈ ਵੀ ਤੂੰ ਕਰਨਾ ਹੀ ਆ ਕੁਛ ਆ।
ਹਾਂ, ਬਿਲਕੁਲ ਬਿਲਕੁਲ।
ਤੇ ਸੋ ਇਹਦਾ ਇਹ ਹੋਇਆ ਕਿ ਇਹਨੂੰ ਪ੍ਰੋਬਲਮ ਆ ਸਿੱਖਾਂ ਨਾਲ, ਇਹਨੇ ਤਾਂ ਇਦਾਂ ਦੀ ਭੱਦਰ ਸ਼ਬਦਾਵਲੀ ਵਰਤੀ ਜਾਣੀ ਆ।
ਹੂੰ ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਹ ਕਿਹਾ ਜਾਂਦਾ, ਜਿਹੜੀ ਭਾਜੀ ਨੇ ਗੱਲ ਕੀਤੀ ਹੈ ਕਿ ਆਪਣੇ ਹੀ ਆਪਣਿਆਂ ਨੂੰ ਦੋਸ਼ੀ ਬਣਾਉਣ ਲੱਗ ਪੈਂਦੇ ਨੇ ਕਿ ਸੰਤ ਅੰਦਰ ਹਥਿਆਰ ਕਿਉਂ ਲੈ ਕੇ ਗਏ, ਤੇ ਇਹ ਜੀ ਗੁਰਦੁਆਰੇ ਨੇ, ਇਹ ਤਾਂ ਜੀ ਭਗਤੀ ਦਾ ਘਰ ਹੈ। ਪਰ ਉਹ ਲੋਕ ਭੁੱਲ ਜਾਂਦੇ ਨੇ ਕਿ ਗੁਰਦੁਆਰੇ ਪਹਿਲਾਂ ਸਾਡੇ ਕਿਲ੍ਹੇ ਹੁੰਦੇ ਸੀ, ਫਿਰ ਉਹ ਗੁਰਦੁਆਰਿਆਂ ਦੇ ਰੂਪ ਦੇ ਵਿੱਚ ਆਪਾਂ ਅੱਜ ਯਾਦ ਕਰਦੇ ਹਾਂ, ਪਰ ਇਹ ਸਾਡੇ ਕਿਲ੍ਹੇ ਨੇ। ਇੱਥੋਂ ਬਹਿ ਕੇ ਪਹਿਲਾਂ ਜਿਹੜੇ ਨੇ ਪੁਰਾਤਨ ਸਮੇਂ ਦੇ ਵਿੱਚ ਸਿੰਘ ਜਾਂ ਫਿਰ ਗੁਰੂ ਸਾਹਿਬਾਨ, ਉਹ ਵੀ ਇਹਨਾਂ ਜਗ੍ਹਾ ਤੋਂ ਬਹਿ ਕੇ ਆਪਣੀ ਜਿਹੜੀ ਸਾਰੀ ਕਾਰਵਾਈ ਚਲਾਉਂਦੇ ਰਹੇ ਨੇ। ਮੀਰੀ ਪੀਰੀ ਦੀਆਂ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ, ਉੱਥੋਂ ਢਾਡੀ ਵਾਰਾਂ ਸੁਣਾ ਕੇ ਗੁਰੂ ਹਰਗੋਬਿੰਦ ਸਾਹਿਬ ਫੌਜਾਂ ਤੋਰਦੇ ਹੁੰਦੇ ਸੀ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਜੀ ਕੀ ਕਰਨ ਗਏ ਅੰਦਰ? ਆਪਣੇ ਗੁਰਦੁਆਰਿਆਂ 'ਚ ਨਹੀਂ ਬਹਿਣਾ ਤੇ ਫਿਰ ਆਪਾਂ ਬਹਿਣਾ ਕਿੱਥੇ?
ਸੋ ਇਹ ਪੋਲਿਟਿਕਸ ਇਹਨਾਂ ਦੀ ਇਦਾਂ ਦੀ ਆ, ਸੌਰੀ ਮੈਂ ਭੁੱਲ ਗਿਆ ਸੀਗਾ ਕਿ ਇਹਨਾਂ ਦੀ ਪੋਲਿਟਿਕਸ ਆ ਕਿ ਜਿਹੜੀ ਵੱਡੀ ਗਿਣਤੀ ਆ, ਜਿੱਦਾਂ ਹਿੰਦੂ ਆ, ਜੇ ਆਪਣੇ ਤਾਂ ਕਿਸੇ ਧਰਮ ਨਾਲ ਨਹੀਂ ਕੋਈ ਇਸ਼ੂ, ਪਰ ਇਹ ਜਿਹੜੀ ਪੋਲੀਟੀਸ਼ੀਅਨ ਆ, ਇਹ ਧਰਮ ਨੂੰ ਇੱਕ ਦੂਜੇ ਦੇ ਖਿਲਾਫ ਲੜਾਉਣਾ ਚਾਹੁੰਦੇ, ਕਮਿਊਨਲ ਵਾਇਲੈਂਸ ਕਰਾਉਣਾ ਚਾਹੁੰਦੇ ਆ, ਜਿਹੜੇ ਕਹਿੰਦੇ ਦੰਗੇ ਹੋ ਗਏ ਜੋ ਕੁਛ ਹੋ ਗਏ, ਇਹ ਇੱਦਾਂ ਚਾਹੁੰਦੇ ਵੀ ਇੱਦਾਂ ਚੱਲੇ।
ਜੀ। ਹੂੰ ਬਿਲਕੁਲ ਬਿਲਕੁਲ।
ਜਦੋਂ ਵੀ ਸਾਡਾ ਫੇਲੀਅਰ, ਜਿੱਦਾਂ ਹੁਣ ਇੰਦਰਾ ਫੇਲ ਹੋ ਰਹੀ ਸੀ, ਇਹਨੇ ਸੋਚਿਆ ਸਿੱਖਾਂ ਨੂੰ ਅਟੈਕ ਕਰ ਦੋ ਤੇ ਇਹਦੇ ਨਾਲ ਫਿਰ ਆਪਾਂ ਹਿੰਦੂਆਂ ਨੂੰ ਕਹਿ ਦਾਂਗੇ ਵੀ ਇਹਨਾਂ ਤੋਂ ਤੁਹਾਨੂੰ ਖਤਰਾ, ਇਹਨਾਂ ਨੂੰ ਆਪਾਂ ਮਾਰਨਾ।
ਹੂੰ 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 ਬਿਲਕੁਲ।
ਸੋ ਇਹਨਾਂ ਨੇ ਸਾਡਾ ਜੈਨੋਸਾਈਡ ਉਦੋਂ ਕੀਤਾ। ਸੋ ਇਹ ਦੰਗੇ ਨਹੀਂ, ਜੈਨੋਸਾਈਡ ਕੀਤਾ, ਐਥਨਿਕ ਕਲੈਂਜ਼ਿੰਗ ਕੀਤੀ, ਜਾਣੀ ਵੀ ਇਹ ਸਾਨੂੰ ਕੋਹ ਕੋਹ ਕੇ ਮਾਰਿਆ ਗਿਆ, ਸ਼ਹੀਦ ਕੀਤਾ ਗਿਆ।
ਹੂੰ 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 ਹੂੰ
ਸੋ ਇਹ ਬੀਬੀ ਵੀ ਉਸੇ ਫਲਸਫੇ ਤੇ ਚੱਲ ਰਹੀ ਆ ਵੀ ਆਪਾਂ ਇਹਨਾਂ ਨੂੰ ਡਰ ਦਾ ਮਾਹੌਲ ਰੈਡੀ ਕਰ ਦਈਏ। ਸੋ ਇਹ ਲਗਾਤਾਰ ਚੱਲ ਰਿਹਾ, bjp ਵੱਲੋਂ ਵੀ ਚੱਲ ਰਿਹਾ।
ਇੱਕ ਸਵਾਲ ਨਾਲ ਹੀ ਮੈਂ ਐਡ ਕਰ ਦਿੰਦਾ, ਕੀ ਬੀਬੀ ਮੰਨ ਲਓ ਕਿਤੇ ਆਉਂਦੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਤੋਂ ਬਾਅਦ ਕੋਈ ਹੋਰ ਪ੍ਰਧਾਨ ਮੰਤਰੀ ਬਣਦਾ ਹੈ, 20-25 ਸਾਲ ਬਾਅਦ ਕਿਤੇ ਇਹ ਬੀਬੀ ਜੇਕਰ ਪ੍ਰਾਈਮ ਮਿਨਿਸਟਰ ਬਣ ਜਾਂਦੀ ਇੰਡੀਆ ਦਾ, ਕੀ ਇੰਦਰਾ ਬਣ ਸਕਦੀ ਹੈ?
ਇਹ ਜਿਹੜੀ ਇਹਦੀ ਸ਼ਬਦਾਵਲੀ ਆ ਨਾ, ਇਹ ਹੋ ਸਕਦਾ ਇਹ ਗਰਾਊਂਡ ਵਰਕ ਇੱਦਾਂ ਰੈਡੀ ਕਰ ਰਹੇ ਹੋਣ ਵੀ ਇੱਦਾਂ ਦਾ ਅਸੀਂ ਕੁਛ ਸੈਟਅਪ ਕਰ ਸਕਦੇ ਹਾਂ।
ਹਾਂ, ਹੂੰ
ਇਹ ਹਾਂਜੀ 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 ਬਿਲਕੁਲ।
ਇੱਕ ਫਿਲਮ ਵੀ ਇਹ ਬਣਾ ਰਹੀ ਹੈ ਜਾਂ ਬਣ ਗਈ ਐਮਰਜੈਂਸੀ, ਉਹਦੇ ਵਿੱਚ ਇੰਦਰਾ ਦਾ ਰੋਲ ਕਰ ਰਹੀ ਹੈ।
ਸੋ ਇਹ ਚਾਹੁੰਦੇ ਆ ਕਿ ਇੱਦਾਂ ਦੀ ਸਥਿਤੀ ਪੈਦਾ ਹੋਵੇ।
ਹੂੰ
ਪਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਜੇ ਅੱਜ ਕੱਲ੍ਹ ਲੋਕ ਸਿਆਣੇ ਹੋ ਗਏ ਆ, ਐਜੂਕੇਟਿਡ ਹੋ ਗਏ ਆ।
ਹਾਂ, ਹੂੰ
ਤੁਸੀਂ ਇਲੈਕਸ਼ਨਾਂ 'ਚ ਵੀ ਦੇਖਿਆ, ਆਪਾਂ ਪੰਜਾਬ ਦੇ ਇਲੈਕਸ਼ਨਾਂ ਦੀ ਬਹੁਤ ਗੱਲ ਕਰ ਹਟੇ ਆ ਆਪਸ ਵਿੱਚ ਵੀ ਜਨਰਲੀ, ਪਰ ਜੇ ਆਪਾਂ ਇੰਡੀਆ ਦੇ ਇਲੈਕਸ਼ਨ ਰਿਜ਼ਲਟਾਂ ਦੀ ਐਨਾਲਿਸਿਸ ਕਰੀਏ, ਆਪਾਂ ਆਪਸ ਵਿੱਚ ਵੀ ਕਹਿੰਦੇ ਸੀ ਕਿ ਮੋਦੀ ਦਾ ਕੋਈ ਹੈ ਨਹੀਂ, ਕੋਈ ਮੁਕਾਬਲਾ ਨਹੀਂ, ਹੁਣ ਉਹਨੇ ਫਿਨਿਸ਼ ਕਰਤਾ ਵੀ ਹੈ ਹੀ ਨਹੀਂ ਕੋਈ।
ਹੂੰ ਹੂੰ 400 ਲੈ ਜਾਊਗਾ ਇਸ ਵਾਰੀ। ਹਾਂ ਹਾਂ ਹਾਂ,
ਹੁਣ ਆਪਾਂ ਦੇਖਿਆ 50-50 ਹੋ ਗਿਆ ਆਲਮੋਸਟ, ਉਹਨਾਂ ਦੀ ਮੈਜੋਰਿਟੀ ਹੋਈ ਨਹੀਂ ਰਹੀ।
ਬਿਲਕੁਲ।
ਮੈਂ ਇਹ ਕਹਿਣਾ ਕਿ ਜਿਹੜੇ ਆਮ ਲੋਕ ਆ, ਉਹ ਪੜ੍ਹੇ ਲਿਖੇ ਆ, ਇੰਡੀਆ ਦੇ ਵੀ ਸਾਰੇ ਸਾਰੇ ਪਾਸੇ ਹੁਣ ਪੜ੍ਹੇ ਲਿਖੇ ਆ, ਉਹ ਦੇਖ ਰਹੇ ਆ ਕੀ ਹੋ ਰਿਹਾ।
ਹੂੰ ਹਾਂ, ਹੂੰ ਜੀ,
ਜਿਹੜਾ ਉਹ ਰਾਮ ਮੰਦਿਰ ਵੀ ਬਣਾਇਆ ਸੀ, ਦੇਖੋ ਤੁਸੀਂ ਕਿਸੇ ਦਾ ਧਾਰਮਿਕ ਸਥਾਨ ਢਾਹ ਤਾ, ਹੋਰ ਹੋਰ ਮਜ਼ਹਬ ਦਾ ਤੁਸੀਂ ਢਾਹ ਕੇ ਤੁਸੀਂ ਆਪ ਦਾ ਬਣਾ ਲਿਆ, ਫਿਰ ਤੁਸੀਂ ਲੋਕਾਂ ਨੂੰ ਆਲੇ ਦੁਆਲੇ ਤੰਗ ਕੀਤਾ, ਉਹਨਾਂ ਦੇ ਲੈਂਡ ਤੇ ਕਬਜ਼ਾ ਕਰ ਲਿਆ, ਫਿਰ ਜਿਹੜੇ ਪੁਜਾਰੀ ਸੀ ਉਹਨਾਂ ਨੂੰ ਤੁਸੀਂ ਭਜਾਤਾ।
ਹਾਂ, ਹੂੰ ਹੂੰ ਹੂੰ
ਤੁਸੀਂ ਆਪ ਪ੍ਰਾਈਮ ਮਿਨਿਸਟਰ ਹੋਣ ਦੇ ਨਾਤੇ, ਹਾਲਾਂਕਿ ਤੁਹਾਡਾ ਉਹ ਰੋਲ ਨਹੀਂ ਗਾ ਨਾ ਤੁਹਾਡੀ ਸੇਵਾ, ਤੁਸੀਂ ਉਹਨਾਂ ਦੀ ਸੇਵਾ ਖੋਹ ਲਈ ਉਹਨਾਂ ਤੋਂ, ਆਪ ਨਿਭਾਈ।
ਹੂੰ
ਇਹਦੇ ਖਿਲਾਫ ਉਦੋਂ ਵੀ ਬਿਆਨਬਾਜ਼ੀ ਹੋਈ ਸੀ, ਉਸੇ ਜਗ੍ਹਾ ਅਯੋਧਿਆ ਇਹ ਹਾਰ ਗਏ।
ਹਾਰ ਗਏ, ਬਿਲਕੁਲ ਬਿਲਕੁਲ। ਹਾਂ, ਹੂੰ
ਕਮਾਲ ਦੀ ਗੱਲ ਨਹੀਂ, ਜਿੱਥੇ ਇਹ ਕਹਿੰਦੇ ਅਸੀਂ ਬਹੁਤ ਵੱਡੀ ਚੀਜ਼ ਬਿਲੀਅਨਸ ਖਰਚ ਤੇ ਵੀ ਆ ਪਤਾ ਨਹੀਂ ਅਸੀਂ ਕਿੱਡੀ ਜਿੱਤ ਪ੍ਰਾਪਤ ਕਰ ਲਈ ਆ, ਖਣੀ ਅਸੀਂ ਵੀ you know ਵੀ ਖਣੀ ਦੇਵੀ ਦੇਵਤੇ ਬਣ ਜਾਣਾ ਇਸ ਚੀਜ਼ ਨਾਲ।
ਹੂੰ ਹੂੰ ਹੂੰ
ਲੋਕਾਂ ਨੇ ਤੁਹਾਨੂੰ ਵੋਟਾਂ 'ਚ ਦਿਖਾਤਾ ਕਿ ਨਹੀਂ। ਮੈਨੂੰ ਲੱਗਦਾ ਇਹ ਵੀ ਸ਼ੌਕ ਹੋਣੇ ਆ ਕਰਕੇ ਤੁਸੀਂ ਦੇਖਿਆ ਹੋਣਾ ਜਿਹੜੇ ਐਗਜ਼ਿਟ ਪੋਲਾਂ ਰਾਹੀਂ ਇਹ ਸ਼ੋਅ ਕਰ ਰਹੇ ਸੀ ਜਦੋਂ ਇਲੈਕਸ਼ਨ ਹੋਈ ਹੋਈ ਸੀ ਵੀ ਸਾਡਾ ਬਹੁਤ ਵੱਡੀ ਸਕਸੈਸ ਹੋਣੀ ਆ।
ਹਾਂ ਹਾਂ, ਬਿਲਕੁਲ ਬਿਲਕੁਲ, 400 ਤੋਂ ਉੱਤੇ ਗਈਆਂ ਸਾਡੀਆਂ ਸੀਟਾਂ।
ਸੋ ਜਿਹੜਾ ਗਲਤ ਕਰੂਗਾ ਇੱਥੇ ਹੀ ਭੁਗਤਣਾ ਪਊ। ਲੋਕ ਸਿਆਣੇ ਹੋ ਗਏ ਆ, ਕੱਲੀ ਧਰਮ ਦੀ ਹੋਈ ਨਹੀਂ ਹੁਣ ਗੱਲ, ਜਿਹੜੀ ਪੋਲਿਟਿਕਸ ਇੰਡੀਆ 'ਚ ਵੀ ਚਲਾਉਂਦੇ, ਹੋਰ ਮੁਲਕਾਂ 'ਚ ਵੀ ਹੁਣ ਲੋਕ ਦੇਖ ਰਹੇ ਆ ਐਕਚੁਅਲੀ ਇਹ ਪਾਰਟੀਆਂ ਕੀ ਕਰਦੀਆਂ, ਸਾਡੇ ਲਈ ਡਿਲੀਵਰ ਕੀ ਕਰਦੇ ਆ।
ਹੂੰ ਹੂੰ ਹਾਂ, ਡੈਫੀਨੇਟਲੀ ਡੈਫੀਨੇਟਲੀ। ਬਹੁਤ ਮੈਂ ਧੰਨਵਾਦ ਕਰਦਾ ਭਾਜੀ ਤੁਹਾਡਾ, ਬਹੁਤ ਵਧੀਆ ਵਿਚਾਰ ਜਿਹੜੇ ਤੁਸੀਂ ਦਿੱਤੇ ਇਸ ਵਿਸ਼ੇ ਦੇ ਉੱਤੇ, ਬਹੁਤ ਧੰਨਵਾਦ। ਮਿਲਦੇ ਹਾਂ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦਰਸ਼ਕੋ, ਦੇਖਦੇ ਰਹੋ PRIDE PUNJAB TV। ਆਪਾਂ ਹੋਰ ਇਸ ਤਰ੍ਹਾਂ ਦੇ ਮਸਲੇ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਆਉਂਦੇ ਰਵਾਂਗੇ। ਵੱਧ ਤੋਂ ਵੱਧ YouTube ਤੇ ਸਾਨੂੰ ਸਬਸਕ੍ਰਾਈਬ ਕਰੋ ਤੇ Facebook ਦੇ ਉੱਤੇ ਖਾਸ ਤੌਰ ਤੇ ਬੇਨਤੀ ਹੈ ਕਿ ਸਟ੍ਰਾਈਕਸ ਆਉਣ ਕਰਕੇ ਜਾਂ ਫਿਰ ਕਹਿ ਲਈਏ ਕਿ ਜਦੋਂ ਜਿਹੜੀਆਂ ਸਾਡੀਆਂ ਵੀਡੀਓਜ਼ ਕਿਸੇ ਨੂੰ ਪਸੰਦ ਨਹੀਂ ਆਉਂਦੀਆਂ, ਜਿਨ੍ਹਾਂ ਨੂੰ ਪਸੰਦ ਨਹੀਂ ਆਉਂਦੀਆਂ, ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਪੇਜ ਜਿਹੜਾ ਹੈ ਬੰਦ ਕਰਵਾਉਣ ਤੱਕ ਜਾਂਦੇ ਆ। ਸੋ ਉਹ ਬੜੀਆਂ ਕੋਸ਼ਿਸ਼ਾਂ ਚੱਲੀਆਂ ਪਿਛਲੇ ਸਮੇਂ 'ਚ, ਹੁਣ ਦੁਬਾਰਾ ਉਹਨੂੰ ਆਪਾਂ ਕਰ ਰਹੇ ਹਾਂ, ਰਿਵਾਈਵ ਕਰ ਰਹੇ ਹਾਂ। ਸੋ ਉਹਦੇ ਵਿੱਚ ਸਾਡੀ ਮਦਦ ਜ਼ਰੂਰ ਕਰੋ। ਫੇਸਬੁੱਕ ਨੂੰ ਜਿਹੜਾ ਫੋਲੋ ਜ਼ਰੂਰ ਕਰਿਓ, ਜਿੰਨੇ ਜਿੰਨੇ ਵੀ ਵੱਧ ਤੁਸੀਂ ਫੋਲੋਵਰ ਕਰਾ ਸਕਦੇ ਹੋ, ਆਪਣੇ ਰਿਸ਼ਤੇਦਾਰ, ਦੋਸਤ ਮਿੱਤਰਾਂ ਕੋਲੋਂ ਸ਼ੇਅਰਿੰਗ ਕਰਕੇ ਜਿਹੜੀ ਆ ਵੱਧ ਤੋਂ ਵੱਧ ਉਹ ਕਰਾਇਆ ਕਰੋ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।